ਫਗਵਾੜਾ ਇਲਾਕੇ ਵਿੱਚ ਚੋਰ ਨਿੱਤ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨਾਲ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਲਈ ਵੀ ਇਸ ਵਾਰਦਾਤਾਂ ਸਿਰ ਦਰਦ ਬਣਦੀਆਂ ਜਾ ਰਹੀਆਂ ਹਨ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਨਜ਼ਦੀਕ ਪਿੰਡ ਚਹੇੜੂ ਵਿਖੇ, ਜਿੱਥੇ ਕਿ ਹੋ ਰਹੀ ਬਾਰਿਸ਼ ਦੌਰਾਨ ਹੀ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੀ ਨਕਦੀ ਅਤੇ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਹੱਥ ਸਾਫ਼ ਕਰ ਲਏ। ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਸਰਪੰਚ ਸਰਬਨ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਪੁਲਿਸ ਨੂੰ ਸੂਚਿਤ ਕੀਤਾ। ਪੀੜਤ ਪਰਿਵਾਰ ਮੁਤਾਬਕ ਚੋਰ ਉਹਨਾਂ ਦੇ ਘਰੋਂ ਛੇ ਤੋਲੇ ਸੋਨੇ ਦੇ ਗਹਿਣੇ ਅਤੇ ਡੇਢ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਜ਼ਿਕਰਯੋਗ ਹੈ ਕਿ ਫਗਵਾੜਾ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਕਾਰਨ ਇਲਾਕਾ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਹੈ। ਲੋੜ ਹੈ ਪੁਲਿਸ ਨੂੰ ਇਹਨਾਂ ਵਾਰਦਾਤਾਂ ਉੱਪਰ ਨੱਥ ਪਾਉਣ ਲਈ ਪੁਲਿਸ ਗਸ਼ਤ ਵਧਾਉਣ ਦੀ, ਤਾਂ ਜੋ ਇਲਾਕਾ ਵਾਸੀ ਵੀ ਚੈਨ ਦੀ ਨੀਂਦ ਸੋ ਸਕਣ।
ਜੀ ਆਪਣਾ?
ਮੱਖਣ ਸਿੰਘ।
ਮੱਖਣ ਜੀ, ਚੋਰੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਹੈ?
ਮੈਨੂੰ ਮੈਂ ਡੇਢ ਵਜੇ ਉੱਠਿਆ।
ਅੱਛਾ ਜੀ।
ਤੇ ਜਦੋਂ ਦੇਖਿਆ ਮੈਂ ਬਾਹਰਲਾ ਦਰਵਾਜ਼ਾ ਖੜਕਦਾ ਸੀ ਹਵਾ ਨਾਲ, ਤੇ ਮੈਂ ਉਹ ਦੇਖ ਕੇ ਲਾ ਕੇ ਆਇਆ ਜਾਂ ਮੁੜ ਕੇ ਆਇਆ ਤੇ ਅੰਦਰਲਾ ਦਰਵਾਜ਼ਾ ਭੱਜਿਆ, ਉਹ ਦੇਖ ਕੇ ਆਇਆ, ਆਣ ਕੇ ਤਾਂ ਅੰਦਰ ਅਲਮਾਰੀ ਦੇ ਲੋਕਰ ਲਾਕਰ ਸਭ ਤੋੜੇ।
ਅੱਛਾ।
ਦਰਵਾਜ਼ਾ ਖੁੱਲ੍ਹਾ ਸੀ, ਉਹ ਖੜਕਦਾ ਸੀ।
ਜਦੋਂ ਚੋਰੀ ਤੁਸੀਂ ਘਰ ਦੇ ਵਿੱਚ ਹੀ ਸੀਗੇ?
ਹਾਂ, ਮੈਂ ਪਰਲੇ ਸਿਰੇ ਦੇ ਨਾਲ ਦੇ ਕਮਰੇ ਏਸੀ ਵਾਲੇ ਰੂਮ 'ਚ ਸੁੱਤੇ ਸੀ।
ਕੀ ਕਿਸੇ ਤੇ ਕੋਈ ਸ਼ੱਕ ਵਗੈਰਾ ਹੈਗੀ ਹੈ?
ਨਹੀਂ, ਇੱਦਾਂ ਹੁਣ ਅਸੀਂ ਕਹਿ ਨਹੀਂ ਸਕਦੇ ਏਦਾਂ।
ਕੀ ਕੀ ਲੈ ਗਏ ਚੋਰ?
ਉਹ ਕ- ਤਿੰਨਾਂ ਤੋਲਿਆਂ ਦਾ ਕੜਾ ਲੈ ਗਿਆ, ਹੋਰ ਕਿੰਨੇ ਤੋਂ ਉਹ ਮੈਂ ਹੀ ਡੇਢ ਦੋ ਲੱਖ ਰੁਪਈਆ ਸੀਗਾ, ਸੋਨਾ ਕਾਫੀ ਸੀ।
ਸੋਨਾ ਕਿੰਨੇ ਦਾ ਸੀ ਲਗਭਗ?
ਸੋਨਾ ਹੁਣ ਤਿੰਨ ਤੋਲਿਆਂ ਦਾ ਤਾਂ ਕੜਾ ਹੀ ਸੀ।
ਅੱਛਾ।
ਤਾਂ ਬਾਕੀ ਬਾਕੀ ਤਿੰਨ ਕੁ ਤੋਲੇ, ਚਾਰ ਚਾਰ ਕੁ ਤੋਲੇ ਹੋਰ ਹੋਣਗੇ।
ਇੱਕ ਅਲਮਾਰੀ ਤੋੜੀ, ਹੋਰ ਕੀ ਤੋੜਿਆ?
ਇਹ ਅਲਮਾਰੀ ਤੋੜੀ ਆ ਉਹਨੇ ਆਣ ਕੇ, ਬਸ ਇਹ ਫੋਲ ਫਰਾਲਾ ਕੀਤਾ, ਹੋਰ ਤਾਂ ਕੁਛ ਨਹੀਂ ਛੇੜਿਆ।
ਪਿੰਡ ਆਪਣਾ ਕਿਹੜਾ? ਚਹੇੜੂ ਹੈ ਜੀ?
ਹਾਂਜੀ।
ਨਾਮ ਨਾਮ ਕੀ ਪੂਰਾ ਆਪਣਾ?
ਮੱਖਣ ਸਿੰਘ।
ਫਗਵਾੜਾ ਇਲਾਕੇ ਵਿੱਚ ਚੋਰ ਨਿੱਤ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨਾਲ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਲਈ ਵੀ ਇਸ ਵਾਰਦਾਤਾਂ ਸਿਰ ਦਰਦ ਬਣਦੀਆਂ ਜਾ ਰਹੀਆਂ ਹਨ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਨਜ਼ਦੀਕ ਪਿੰਡ ਚਹੇੜੂ ਵਿਖੇ, ਜਿੱਥੇ ਕਿ ਹੋ ਰਹੀ ਬਾਰਿਸ਼ ਦੌਰਾਨ ਹੀ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੀ ਨਕਦੀ ਅਤੇ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਹੱਥ ਸਾਫ਼ ਕਰ ਲਏ। ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਸਰਪੰਚ ਸਰਬਨ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਪੁਲਿਸ ਨੂੰ ਸੂਚਿਤ ਕੀਤਾ। ਪੀੜਤ ਪਰਿਵਾਰ ਮੁਤਾਬਕ ਚੋਰ ਉਹਨਾਂ ਦੇ ਘਰੋਂ ਛੇ ਤੋਲੇ ਸੋਨੇ ਦੇ ਗਹਿਣੇ ਅਤੇ ਡੇਢ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਜ਼ਿਕਰਯੋਗ ਹੈ ਕਿ ਫਗਵਾੜਾ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਕਾਰਨ ਇਲਾਕਾ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਹੈ। ਲੋੜ ਹੈ ਪੁਲਿਸ ਨੂੰ ਇਹਨਾਂ ਵਾਰਦਾਤਾਂ ਉੱਪਰ ਨੱਥ ਪਾਉਣ ਲਈ ਪੁਲਿਸ ਗਸ਼ਤ ਵਧਾਉਣ ਦੀ, ਤਾਂ ਜੋ ਇਲਾਕਾ ਵਾਸੀ ਵੀ ਚੈਨ ਦੀ ਨੀਂਦ ਸੋ ਸਕਣ।